ਪੂਰੇ ਦੋ ਸਾਲ ਬਾਅਦ ਪੰਜਾਬ ਦੇ ਵਿੱਚ ਫਿਰ ਹੜ੍ਹ ਆ ਗਿਆ। ਇਲਾਕਾ ਜਿਹੜਾ ਹੈ ਬਾਊਪੁਰ ਪਿੰਡ ਜਿੱਦਾਂ ਪੈਂਦਾ ਆ, sultanpur lodhi ਦਾ ਇਲਾਕਾ ਆ।
ਭਾਜੀ, ਕਈਆਂ ਥਾਂ ਤੇ ਤਾਂ ਪਾਣੀ ਬਹੁਤ ਤਾਰੂ ਆ, ਬੰਦੇ ਦੇ ਪੈਰ ਵੀ ਨਹੀਂ ਲੱਗਦੇ।
ਅੱਛਾ ਜੀ।
ਤਿੰਨ ਫੁੱਟ ਤੋਂ ਤੋਂ ਦੋ ਫੁੱਟ ਤੋਂ ਤਾਂ ਪਾਣੀ ਘੱਟ ਕਿਤੇ ਹੈ ਹੀ ਨਹੀਂ।
ਤਕਰੀਬਨ ਇਹ ਸੋਲਾਂ ਸਤਾਰਾਂ ਪਿੰਡ ਨੇ। ਤੋਂ ਵੀ ਗੰਭੀਰ ਗੱਲ ਇਹ ਆ ਕਿ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਆ ਉਹ ਵੱਧਦਾ ਜਾ ਰਿਹਾ।
ਪ੍ਰਸ਼ਾਸਨ ਵਾਰਨਿੰਗਾਂ ਦਿੰਦਾ, ਵਾਰਨਿੰਗ ਕਰਕੇ ਕੀ ਕਰਾਂਗੇ?
ਹਾਂ
ਹੁਣ ਤੁਸੀਂ ਮੰਨ ਲਓ ਵੀ ਅਸੀਂ ਆਪਦੇ ਘਰ ਛੱਡ ਕੇ ਕਿੱਥੇ ਜਾਵਾਂਗੇ?
ਹਾਂ ਹਾਂ
ਨਾ ਛੋਟੇ ਛੋਟੇ ਬੱਚੇ ਆ, ਘਰ ਛੱਡ ਕੇ ਅਸੀਂ ਕਿੱਥੇ ਜਾਵਾਂਗੇ? ਸਾਨੂੰ ਜਾਂਦਾ ਅਸੀਂ ਉਹਨੂੰ ਕਹਿੰਦੇ ਵੀ ਪਾਣੀ ਰਿਲੀਜ਼ ਕਰੇ ਹੈਡ ਤੋਂ, ਹਰੀਕਿਆ ਤੋਂ, ਉੱਥੋਂ ਪਾਣੀ ਨਹੀਂ ਰਿਲੀਜ਼ ਕਰਦਾ।
ਜੀ ਜੀ।
ਉਹ ਰਿਬ ਸਾਰੀ ਪੱਟੀ ਜਾਵੇ, ਉਹ ਹੈਡ ਖਾ ਲਿਆ ਜਾਵੇ ਨਾ, ਤੇ ਫਿਰ ਇੰਨਾ ਨੁਕਸਾਨ ਏਰੀਏ ਦਾ ਪੰਜਾਬ ਦਾ ਨਹੀਂ ਹੋ ਸਕਦਾ।
ਇਹ ਜਿਹੜੇ ਝੋਨੇ ਆਪਾਂ ਕਹਿ ਰਹੇ ਆ ਨਾ, ਆ ਜਿਨ੍ਹਾਂ ਨੂੰ ਆਪਾਂ ਸੋਚਦੇ ਪਏ ਆ, ਇਹ ਬਚਣੇ ਨਹੀਂਗੇ। ਮੈਨੂੰ ਲੱਗਦਾ ਤੁਸੀਂ ਅੱਗੇ ਚੱਲੇ ਆ ਜੀ, ਪਿੰਡ ਜਾਣਾ ਆ।
ਅਸੀਂ ਉੱਥੇ ਚੱਲੇ ਜਿੱਥੇ ਮੂੰਹ ਟੁੱਟਾ ਆ।
ਅੱਛਾ, ਤੁਸੀਂ ਉੱਥੇ ਚੱਲੇ ਆ। ਤੁਸੀਂ ਕਿੱਥੋਂ ਆਏ ਆ?
ਆਪਣੇ ਘਰ ਇੱਥੇ ਪਾਰੋਂ ਸੌਦਾ ਸੌਦਾ ਲੈ ਕੇ ਆਏ।
ਕਿਸ਼ਤੀਆਂ 'ਚ ਜਾ ਰਹੇ ਆ ਤਾਂ ਇੱਥੇ ਫਸਲਾਂ ਬੀਜੀਆਂ ਹੋਈਆਂ ਸੀ। ਲਓ ਜੀ, ਹੜ੍ਹ ਆ ਗਿਆ ਤੇ ਬਿਨਾਂ ਸ਼ੱਕ ਜਿਹੜੇ ਲੋਕ ਸੋਚਦੇ ਪਏ ਸੀਗੇ ਪੰਜਾਬ 'ਚ ਕਿ ਸ਼ਾਇਦ ਇਸ ਵਾਰ ਹੜ੍ਹਾਂ ਤੋਂ ਬਚਾ, ਪਰ ਪੂਰੇ ਦੋ ਸਾਲ ਬਾਅਦ ਪੰਜਾਬ ਦੇ ਵਿੱਚ ਫਿਰ ਹੜ੍ਹ ਆ ਗਿਆ ਆ। ਤੁਸੀਂ ਹਾਲਾਤ ਦੇਖੋ ਕੀ ਬਣੇ ਹੋਏ ਆ। ਤੇ ਆਹ ਵੀਰ ਜਿਹੜੇ ਆ ਉਹ ਪਾਣੀ ਦੇ ਵਿੱਚੋਂ ਟਰੈਕਟਰ ਲੈ ਕੇ ਆਏ ਨੇ ਉਧਰਲੀ ਸਾਈਡ ਤੋਂ। ਇਹਨਾਂ ਨਾਲ ਗੱਲ ਕਰਕੇ ਦੇਖ ਲੈਂਦੇ ਆ ਇਹ ਕੀ ਕਹਿੰਦੇ ਆ। ਪਰ ਇਹ ਇਲਾਕਾ ਜਿਹੜਾ ਹੈ ਬਾਊਪੁਰ ਪਿੰਡ ਜਿੱਦਾਂ ਪੈਂਦਾ ਆ, sultanpur lodhi ਦਾ ਇਲਾਕਾ ਆ। ਤਕਰੀਬਨ ਜਿਹੜੇ ਪਿੰਡ ਦੱਸੇ ਜਾ ਰਹੇ ਆ ਅਫੈਕਟਡ, ਉਹ ਅਫੈਕਟਡ ਪਿੰਡ ਜਿੱਥੇ ਇਹ ਹੜ੍ਹ ਆ ਚੁੱਕਾ, ਪਾਣੀ ਆ ਚੁੱਕਾ, ਤਕਰੀਬਨ ਸੋਲਾਂ ਸਤਾਰਾਂ ਪਿੰਡ ਦੱਸੇ ਜਾ ਰਹੇ ਆ। ਤਕਰੀਬਨ ਤਕਰੀਬਨ ਇੱਥੋਂ ਇਹ ਬੰਨ੍ਹ ਟੁੱਟਿਆ ਆ beas ਦਰਿਆ ਦਾ। ਲੋਕ ਉਹ ਦੇਖੋ, ਉਹ ਪਸ਼ੂ ਲੈ ਕੇ ਜਾ ਰਹੇ ਨੇ ਕੱਢ ਕੇ ਪਿੰਡ ਦੇ ਵਿੱਚੋਂ, ਹੌਲੀ ਹੌਲੀ ਕੱਢੀ ਜਾ ਰਹੇ ਨੇ। ਪਰ ਇਸ ਤੋਂ ਵੀ ਗੰਭੀਰ ਗੱਲ ਇਹ ਆ ਕਿ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਆ ਉਹ ਵੱਧਦਾ ਜਾ ਰਿਹਾ ਤੇ ਲੱਗ ਰਿਹਾ ਕਿ ਸ਼ਾਇਦ ਇਸ ਤੋਂ ਜ਼ਿਆਦਾ ਨੁਕਸਾਨ ਹੋਏਗਾ। ਪਿਛਲੀ ਵਾਰ ਵਾਲੇ ਹੜ੍ਹ ਜਿਹੜੇ ਸੀਗੇ, ਜਿਹੜੇ ਦੋ ਸਾਲ ਪਹਿਲਾਂ ਪੰਜਾਬ 'ਚ ਆਉਂਦੇ ਆ, ਤਕਰੀਬਨ ਉਸ ਕੁ ਤਰ੍ਹਾਂ ਦੇ ਹਾਲਾਤ ਜਿਹੜੇ ਆ ਅੱਜ ਦੇਖਣ ਨੂੰ ਮਿਲ ਰਹੇ ਆ ਤੇ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਆ, ਆਲੇ ਦੁਆਲੇ ਦੇ ਪਿੰਡ ਡੁੱਬ ਚੁੱਕੇ ਆ। ਇਹ ਤਕਰੀਬਨ ਪੰਜਾਬ ਦੇ ਦਰਿਆਈ ਇਲਾਕਿਆਂ ਦੀ ਇਹੀ ਕਹਾਣੀ ਆ ਵੀ ਮਤਲਬ ਇਹ ਵਿਚਾਰੇ ਡੁੱਬਦੇ ਹੀ ਡੁੱਬਦੇ ਆ, ਠੀਕ ਆ। ਕਿਉਂ, ਕੀ ਕਾਰਨ ਆ, ਕੀ ਰੀਜ਼ਨ ਆ, ਉਹ ਸਾਰੇ ਜਿਹੜੇ ਆ ਉਹ ਆਪਾਂ ਆਜੋ ਡਿਸਕਸ ਕਰਦੇ ਆ। ਆ ਭਾਜੀ ਹੁਣੀ ਟਰੈਕਟਰ ਲੈ ਕੇ ਆਏ ਆ, ਉਹ ਕਾਫੀ ਪਿੰਡ ਵੱਲੋਂ ਪਾਣੀ ਦੇ ਵਿੱਚੋਂ ਕੱਢ ਕੇ, ਤੇ ਆ ਤੁਸੀਂ ਦੇਖ ਸਕਦੇ ਆ ਕਿ ਟਰੈਕਟਰ ਦੇ ਸਾਰੇ ਟਾਇਰ ਭਿੱਜੇ ਹੋਏ ਆ। ਭਾਜੀ, ਕਿੰਨੇ ਕੁ ਫੁੱਟ ਪਾਣੀ ਸੀਗਾ?
ਭਾਜੀ, ਕਈਆਂ ਥਾਂ ਤੇ ਤਾਂ ਪਾਣੀ ਬਹੁਤ ਤਾਰੂ ਆ, ਬੰਦੇ ਦੇ ਪੈਰ ਵੀ ਨਹੀਂ ਲੱਗਦੇ।
ਅੱਛਾ ਜੀ। ਜੀ।
ਤੇ ਤਿੰਨ ਫੁੱਟ ਤੋਂ ਤੋਂ ਦੋ ਫੁੱਟ ਤੋਂ ਤਾਂ ਪਾਣੀ ਘੱਟ ਕਿਤੇ ਹੈ ਹੀ ਨਹੀਂ ਗਾ।
ਉਹ
ਹਾਂਜੀ, ਪੰਜ ਕੱਲ੍ਹ ਵੀ ਅਸੀਂ ਉਹ ਥੱਲਿਓਂ ਇਹ ਸਾਂਗਰੇ ਸਾਈਡ ਤੋਂ ਸਵੇਰੇ ਕੱਢ ਕੇ ਆਏ ਆ। ਉਹ ਵਿਚਾਰੇ ਰਾਤ ਕੋਠਿਆਂ 'ਤੇ ਬੈਠੇ ਸੀ, ਅਗਨ ਬੋਟ ਰਾਹੀਂ ਅਸੀਂ ਕੱਢ ਕੇ ਬਾਹਰ ਆਏ, ਉਹਨਾਂ ਨੂੰ ਬੰਨ੍ਹ 'ਤੇ ਸੇਫ ਜਗ੍ਹਾ ਕਰਕੇ ਆਏ।
ਜੀ ਜੀ।
ਉੱਥੇ ਬੰਦੇ ਦੇ ਪੈਰ ਵੀ ਨਹੀਂ ਲੱਗਦੇ, ਘੱਟੋ ਘੱਟ ਤੀਹ ਚਾਲੀ ਫੁੱਟ ਪਾਣੀ ਡੂੰਘਾ ਉੱਥੇ, ਤੇ ਲੋਕਾਂ ਦੀਆਂ ਫਸਲਾਂ ਨੇ, ਘਰ ਨੇ ਵਿੱਚ ਉਹਨਾਂ ਦੇ।
ਸਾਡੇ ਕੋਲ ਵੀਡੀਓ ਹੈਗਾ ਬਕਾਇਦਾ, ਤੁਹਾਨੂੰ ਅਸੀਂ ਵਿਖਾ ਸਕਦੇ ਪ੍ਰੂਫ, ਕਈ ਆਂਦਾ ਵੀ ਝੂਠ ਮਾਰਦੇ, ਬਕਾਇਦਾ ਸਾਡੇ ਕੋਲ ਰਿਕਾਰਡ ਵੀਡੀਓ ਲਾਈਵ ਉੱਥੋਂ ਦੀਆਂ ਅੱਜ ਦੀਆਂ ਮੌਕੇ ਦੀਆਂ ਹਾਲਾਤ ਅੱਜ ਦੀਆਂ ਜੀ।
ਉਹ ਅੱਜ ਦੀਆਂ। ਉਹ
ਹਾਂਜੀ, ਬਹੁਤ ਹਾਲਾਤ ਮਾੜੇ ਆ ਜੀ। ਫਸਲਾਂ ਇਹ ਪਾਣੀ ਤਾਂ ਮਹੀਨੇ ਹੋ ਗਿਆ ਚੱਲਣ ਦੇ ਨੂੰ।
ਕਿੰਨੀ ਤਰੀਕ ਨੂੰ ਪਾਣੀ ਆਇਆ?
ਇਹ ਟੁੱਟਾ ਸੀ ਗਿਆਰਾਂ ਗਿਆਰਾਂ ਤਰੀਕ ਨੂੰ, ਗਿਆਰਾਂ ਤਰੀਕ ਨੂੰ ਟੁੱਟਾ ਸੀ, ਗਿਆਰਾਂ ਅਗਸਤ ਨੂੰ ਤੜਕੇ।
ਗਿਆਰਾਂ ਅਗਸਤ ਨੂੰ। ਗਿਆਰਾਂ ਅਗਸਤ ਨੂੰ ਬੰਨ੍ਹ ਟੁੱਟਿਆ।
ਹਾਂ, ਬੰਨ੍ਹ ਟੁੱਟਾ ਪੰਜ ਵਜੇ ਤੜਕੇ।
ਸ਼ੁਭ ਨਾਮ ਦੱਸਿਆ ਤੁਸੀਂ ਬਾਈ ਜੀ?
ਭਾਈ ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ baupur jadid ਦਾ ਰਹਿਣ ਵਾਲਾ।
ਜੀ। ਜੀ।
ਇੱਥੇ ਸੋਲਾਂ ਪਿੰਡ ਵਸਦੇ ਆ ਜੀ, baupur jadid, ਜਦੀਦ, ਸਾਂਗਰਾ, ਮੁਹੰਮਦਾਬਾਦ, ਗੋਰੇਵਾਲਾ, ਭੈਣੀ, ਇਹਦਾ ਕੋਈ ਸੋਲਾਂ ਪਿੰਡਾਂ ਦਾ ਮਾਰ ਪਾਣੀ ਦੀ ਚੱਲ ਰਿਹਾ ਹੁਣ ਇਸ ਟਾਈਮ।
ਜੀ। ਹੂੰ ਅੱਛਾ ਜੀ।
ਹਾਂਜੀ, ਤੇ
ਤੇ ਇਹਨੂੰ ਜਦੋਂ ਤੁਹਾਨੂੰ ਵਾਰਨਿੰਗ ਆਈਆਂ ਆ, ਜਿੱਦਾਂ ਆਪਾਂ ਨੂੰ ਉਹ ਕਹਿ ਰਹੇ ਸੀਗੇ ਵੀ ਯਾਰ ਵੀ ਪਾਣੀ ਵੱਧ ਰਿਹਾ ਆ, ਡੈਮ 'ਚ ਪਿੱਛੋਂ ਛੱਡ ਰਿਹਾ, ਤਾਂ ਉਦੋਂ ਕੋਈ ਆਪਾਂ ਨੂੰ ਵਾਰਨਿੰਗ ਵਗੈਰਾ ਪ੍ਰਸ਼ਾਸਨ ਵੱਲੋਂ ਵੀ ਆਈ ਸੀ?
ਜੀ ਹਾਂਜੀ, ਪ੍ਰਸ਼ਾਸਨ ਵਾਰਨਿੰਗਾਂ ਦਿੰਦਾ, ਵਾਰਨਿੰਗ ਕਰਕੇ ਕੀ ਕਰਾਂਗੇ?
ਹਾਂ
ਹੁਣ ਤੁਸੀਂ ਮੰਨ ਲਓ ਵੀ ਅਸੀਂ ਆਪਦੇ ਘਰ ਛੱਡ ਕੇ ਕਿੱਥੇ ਜਾਵਾਂਗੇ?
ਹਾਂ ਹਾਂ ਹੂੰ
ਨਾਲ ਛੋਟੇ ਛੋਟੇ ਬੱਚੇ ਆ, ਘਰ ਛੱਡ ਕੇ ਅਸੀਂ ਕਿੱਥੇ ਜਾਵਾਂਗੇ? ਵੱਧ ਤੋਂ ਵੱਧ ਭੈਣ ਭਰਾ ਕੋਈ ਦੋ ਦਿਨ ਰਹਿ ਪਾਂਗੇ, ਕੋਈ ਚਾਰ ਦਿਨ ਰਹਿ ਪਾਂਗੇ ਜੀ, ਅਖੀਰੀ ਤੇ ਘਰੇ ਆਉਣਾ ਪੈਣਾ ਜੀ।
ਜੀ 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 ਜੀ
ਪ੍ਰਸ਼ਾਸਨ ਤੇ ਆਉਂਦਾ ਪ੍ਰਸ਼ਾਸਨ, ਪਰ ਸਾਨੂੰ ਜੋ ਆਉਂਦਾ ਅਸੀਂ ਉਹਨੂੰ ਕਹਿੰਦੇ ਵੀ ਪਾਣੀ ਰਿਲੀਜ਼ ਕਰੇ ਹੈਡ ਤੋਂ, ਹਰੀਕਿਆ ਤੋਂ, ਉੱਥੋਂ ਪਾਣੀ ਨਹੀਂ ਰਿਲੀਜ਼ ਕਰਦਾ।
ਜੀ ਜੀ
ਫਿਰ ਦੂਸਰਾ ਮਤਲਬ ਜਿਹੜਾ ਉਹਨਾਂ ਉਹਨਾਂ ਨੇ ਏਰੀਆ ਕਵਰ ਕੀਤਾ ਰਾਜਸਥਾਨ ਨੇ ਤੇ ਹਰਿਆਣੇ ਨੇ, ਉੱਥੇ ਅੱਟ ਜੰਮੀ ਪਈ ਹੈਡ ਦੇ ਅੱਗੇ।
ਜੀ ਜੀ ਜੀ
ਅਸੀਂ ਤੁਹਾਨੂੰ ਮੌਕੇ ਤੋਂ ਕਹਿੰਦੇ ਵੀ ਹੈ ਨਹੀਂ ਗਏ, ਸਾਨੂੰ ਬੇੜੀਆਂ ਦੇ ਦਿਓ, ਅਸੀਂ ਤਾਰੂ ਆ, ਪਾਣੀ ਤੇ ਸਾਨੂੰ ਪਤਾ, ਅਸੀਂ ਤੁਹਾਨੂੰ ਮੌਕਾ ਜਾ ਕੇ ਉੱਥੇ ਲਾਈਵ ਵਿਖਾ ਦਿੰਦੇ ਵੀ ਐਨੇ ਐਨੇ ਰਿਬ ਜੰਮੀ ਪਈ ਉੱਥੇ।
ਹੂੰ
ਉਹ ਰਿਬ ਸਾਰੀ ਪੱਟੀ ਜਾਵੇ, ਉਹ ਹੈਡ ਖਾ ਲਿਆ ਜਾਵੇ ਨਾ, ਤੇ ਫਿਰ ਇੰਨਾ ਨੁਕਸਾਨ ਏਰੀਏ ਦਾ ਪੰਜਾਬ ਦਾ ਨਹੀਂ ਹੋ ਸਕਦਾ ਜੀ।
ਜੀ।
ਸਾਨੂੰ ਇਹ ਆ ਵੀ ਉਹ ਜਿਹੜੀ ਅੱਟ ਜੰਮੀ ਉਹਦਾ ਕਰਕੇ ਪੰਜਾਬ ਦਾ ਨੁਕਸਾਨ ਹੁੰਦਾ ਜੀ। ਆ ਸਾਡੇ ਏਰੀਏ ਦਾ ਜਿੰਨਾ ਨੁਕਸਾਨ ਉਹਦਾ ਕਰਕੇ ਹੋਇਆ ਜੀ।
ਸੋਲਾਂ ਕੁ ਪਿੰਡ ਦੱਸੇ ਜਾ ਰਹੇ ਆ ਜੋ।
ਹਾਂਜੀ, ਸੋਲਾਂ ਪਿੰਡ ਉਹ ਦੇਖ ਲਓ, ਸਾਰੇ ਜਿੰਨੇ ਆਉਂਦੇ ਸਾਰੇ ਬੇੜੀਆਂ ਰਾਹੀਂ ਆਉਂਦੇ ਆ ਜੀ, ਆਪੋ ਆਪਣੇ ਕਿੰਨੀ ਗਰਮੀ ਦੇ ਵਿੱਚ।
ਅੱਛਾ ਜੀ, ਉਹ ਬੇੜੀ ਆ ਰਹੀ ਆ ਹਨਾ।
ਹਾਂਜੀ, ਆ ਦੇਖ ਲਓ ਤੁਹਾਡੇ ਕੋਲ ਆਪੋ ਆਪਣੇ ਬੇੜੀਆਂ ਵਿਚਾਰਿਆਂ ਨੇ ਰੱਖੀਆਂ ਹੋਈਆਂ, ਕਿਸੇ ਨੇ ਮੁੱਲ ਲਿਆਂਦੀ, ਕਿਸੇ ਨੇ ਕਿੱਦਾਂ ਲਿਆਂਦੀ ਹੈ ਜੀ।
ਓ ਹੋ ਹੋ ਹੋ। ਤੁਸੀਂ ਟਰੈਕਟਰ ਤੇ ਜਦੋਂ ਗਏ ਆ, ਟਰੈਕਟਰ ਮੈਨੂੰ ਆਹ ਦੇਖੋ ਵੀ ਆਹ ਟਾਇਰ ਤਕਰੀਬਨ ਇੱਥੇ ਤੱਕ ਪੂਰਾ ਹੀ ਸੀ।
ਹਾਂਜੀ, ਪੂਰਾ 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 ਪਾਣੀ।
ਅੱਛਾ
ਡਰਦਾ ਕੋਈ ਟਰੈਕਟਰ 'ਚ ਪਾਣੀ 'ਚ ਨਹੀਂ ਵੜਦਾ ਵੀ ਨੁਕਸਾਨ ਨਾ ਹੋ ਜੇ।
ਅੱਛਾ ਜੀ।
ਹਾਂਜੀ, ਉਹ ਤਾਂ ਹੁਣ ਮਜਬੂਰੀ ਕਰਕੇ ਕੱਢਣਾ ਪਿਆ, ਉਹ ਸ਼ਹਿਰ ਜਾਣਾ ਕਰਕੇ।
ਟਰੈਕਟਰ ਕਾਫੀ ਹੱਦ ਤੱਕ ਪਾਣੀ। ਜੀ ਜੀ ਠੀਕ ਹੈ।
ਇੱਕ ਸਾਡੇ ਲਾਈਟ ਦਾ ਵੀ ਪ੍ਰਬੰਧ ਨਾਜ਼ੁਕ ਜਿਹਾ, ਕੱਟੀ ਵੀ ਸਵੇਰ ਦੀ ਲਾਈਟ ਵੀ,
ਲਾਈਟ ਤਾਂ ਤਕਰੀਬਨ ਦੇਖੋ, ਲਾਈਟ ਤਾਂ ਜਦੋਂ ਹੜ੍ਹ ਆ ਗਿਆ ਉਦੋਂ ਰਹਿਣੀ ਨਹੀਂਗੀ, ਇਹ ਤਾਂ ਆਪਾਂ ਨੂੰ ਪਤਾ ਹੀ ਆ।
ਪਰ ਨਹੀਂ ਪ੍ਰਬੰਧ ਨਹੀਂ ਹੈ ਪ੍ਰਸ਼ਾਸਨ ਦਾ, ਬੰਦ ਨਹੀਂ, ਪ੍ਰਬੰਧ ਨਹੀਂ ਕੋਈ ਹੈਗਾ, ਪ੍ਰਬੰਧ ਨਹੀਂ ਸੀ ਕੋਈ, ਵਾਰਨਿੰਗ ਸੀ।
ਤੇ ਕੋਈ ਪ੍ਰਬੰਧ ਨਹੀਂ ਜਾਣੀ ਹੋਇਆ ਜਦੋਂ ਪ੍ਰਬੰਧ ਨਹੀਂ ਸੀ, ਸਿਰਫ ਇੱਕ ਵਾਰਨਿੰਗ ਆ। ਠੀਕ ਆ। ਤੇ ਤੁਸੀਂ ਆਪਣੇ ਵੱਲੋਂ ਕੋਈ ਪ੍ਰਬੰਧ ਕੀਤੇ ਸੀ ਵੀ ਪਿੰਡ ਵਾਲਿਆਂ ਨੇ ਯਾਰ ਆਪਾਂ ਕੋਸ਼ਿਸ਼ ਕਰਕੇ ਦੇਖ ਲਈਏ ਵੀ ਆਪਾਂ
ਬੜੀ ਕੀ ਸੀ, ਮਹੀਨਾ ਹੋ ਗਿਆ ਸਾਨੂੰ ਲੱਗਿਆ ਨੂੰ ਬੰਨਾਂ ਤੇ, ਮਹੀਨਾ ਪੂਰਾ ਹੋ ਗਿਆ ਜੀ।
ਕੀ ਕੀਤਾ ਸੀ ਤੁਸੀਂ?
ਆਪਦਾ ਜਿਹੜੇ ਅਸੀਂ ਆਰਜੀ ਬੰਨ ਲਾਇਆ ਸੀ ਉਹਨੂੰ ਦਿਨ ਰਾਤ ਹੀ ਉਹਦੇ ਤੇ ਮਿੱਟੀ ਪਾ ਰਹੇ ਸੀ।
ਹੂੰ ਹਾਂ।
ਪ੍ਰਸ਼ਾਸਨ ਵੀ ਸਾਡੇ ਕੋਲ ਆਉਂਦਾ ਸੀ, ਪਰ ਅਸੀਂ ਉਹਨੂੰ ਵੀ ਇਹੋ ਗੱਲ ਹੀ ਕਹਿੰਦੇ ਸੀ ਵੀ ਸਾਡਾ ਸਾਥ ਦਿਓ, ਪਰ ਉਹ ਇਹੋ ਗੱਲ ਕਹਿੰਦੇ ਸੀ ਵੀ ਕੋਈ ਨਹੀਂ ਅਸੀਂ ਤੁਹਾਡੇ ਨਾਲ ਨਾਲ, ਪਰ ਹੁਣ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਤੁਹਾਡੇ ਨਾਲ, ਉਦੋਂ ਵੀ ਨਾਲ ਹੀ ਕਹਿੰਦੇ, ਪਰ ਸਾਡਾ ਸਾਥ ਨਹੀਂ ਦਿੱਤਾ ਕਿਸੇ ਨੇ।
ਤੇ ਤੁਹਾਡਾ ਸਾਥ ਦੇਣ ਲਈ ਹੁਣ ਕਿਹੜੀਆਂ ਸੰਸਥਾਵਾਂ ਅੱਗੇ ਆਈਆਂ?
ਹੁਣ ਖਾਲਸਾ ਏਡ ਵੀ ਆਈ ਹੈ ਜੀ, ਬਾਬਾ ਸੁੱਖਾ ਸਿੰਘ ਵੀ ਤਰਨ ਸਰਹਾਲੀ ਸਾਹਿਬ ਵਾਲੇ ਉਹ ਵੀ ਆਏ ਨੇ, ਤੇ ਸੀਚੇ ਵਾਲੀਏ ਬਾਬੇ ਉਹ ਵੀ ਆਏ ਨੇ।
ਆਏ ਆ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ। ਜੀ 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 ਜੀ,
ਅਸੀਂ ਹਾਂ ਸੀਚੇ ਵਾਲੀਏ ਉਹ ਵੀ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਆਣ ਕੇ ਬਾਂਹ ਬਾਂਹ ਫੜੀ ਸੰਸਥਾ ਨੇ ਜੀ।
ਸੰਤ ਬਲਬੀਰ ਸਿੰਘ ਸੀਚੇਵਾਲ, ਠੀਕ ਹੈ ਜੀ। ਤੁਸੀਂ ਤਿੰਨ ਸੰਸਥਾਵਾਂ ਦਾ ਕਹਿ ਰਹੇ। ਅੱਛਾ ਬਾਈ, ਲੋਕਾਂ ਦਾ ਤਾਂ ਨਸਾਰਾ ਆ ਗਿਆ ਸੀਗਾ ਫਸਲਾਂ ਤੇ, ਹਨਾ?
ਹਾਂਜੀ ਹਾਂਜੀ, ਝੋਨੇ ਨਿਸਰੇ ਪਏ ਸੀ ਕਈਆਂ ਦੇ ਜੀ, ਨਿਸਰੇ ਪਏ ਸੀ, ਭੂਗੋਲ ਤੇ ਆਏ ਪਏ, ਕਈਆਂ ਦੇ ਝੋਨੇ ਨਿਸਰੇ ਪਏ ਸੀ ਜੀ।
ਝੋਨੇ ਨਿਸਰੇ ਪਏ ਸੀ, ਹਨਾ? ਓਏ ਹੋਏ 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 ਓਏ ਹੋਏ
ਆਸਾ ਤੇ ਪਾਣੀ ਫਿਰ ਗਿਆ ਜੀ, ਕੀ ਕਰਾਂਗੇ ਹੁਣ? ਆਹ ਜਿਹੜੇ ਪੱਤ ਝੋਨੇ ਦੀ ਆ ਨਾ, ਇਹ ਕੁਛ ਨਹੀਂ ਗਏ ਜੀ।
ਓਏ ਹੋਏ। ਜੀ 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 ਜੀ।
ਇਹ ਸਰਕਾਰ ਕਹਿੰਦੀ ਵੀ ਝੋਨੇ ਬਚੇ, ਪਰ ਸਾਨੂੰ ਪਤਾ ਨਹੀਂ ਜਿਹੜੇ ਇੱਥੇ ਮੌਕੇ ਤੇ ਰਹਿੰਦੇ ਆ ਜੀ।
ਨਹੀਂ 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 ਨਹੀਂ।
ਆ ਜਿੰਨਾ ਪਾਣੀ ਵਗੰਦੇ ਖਤਮ ਹੋ ਜਾਣੇ ਜੀ।
ਦੇਖੋ, ਇਹ ਜਿਹੜੇ ਝੋਨੇ ਆਪਾਂ ਕਹਿ ਰਹੇ ਆ ਨਾ, ਆ ਜਿਨ੍ਹਾਂ ਨੂੰ ਆਪਾਂ ਸੋਚਦੇ ਪਏ ਆ, ਇਹ ਬਚਣੇ ਨਹੀਂਗੇ, ਇਹ ਨਹੀਂ ਬਚਣਾ ਹੈਗਾ, ਇਹ ਫਿਨਿਸ਼ ਹੋ ਚੁੱਕੇ ਆ।
ਜੀ ਇਹ ਬਚਣਗੇ, ਖਤਮ ਨਹੀਂ ਬਚਣੇ ਜੀ, ਨਹੀਂ ਬਚਣੇ।
ਜਿੱਦਾਂ ਹੁਣ
ਉਹ ਤੇਈ ਜੀ ਸਾਡੇ ਨਾਲ ਇਹੋ ਹਾਲ ਹੋਇਆ ਸੀ ਵੀ ਕਹਿੰਦੇ ਬਚ ਜਾਣੇ ਬਚਣੇ, ਪਰ ਨਹੀਂ ਸੀ ਬਚੇ।
ਨਹੀਂ ਬਚਣਾ, ਨਹੀਂਗਾ ਬਚਣਾ ਨਹੀਂ।
ਨਹੀਂ ਗਲ ਜਾਣਾ, ਜਦੋਂ ਪਾਣੀ ਲੱਥ ਕੇ ਝੋਨਾ ਉਹਦੇ ਗਲਿਆ ਗਲ ਜਾਣਾ। ਇਹ
ਇੱਕ ਨਾ ਇਹ ਲੱਥਣਾ ਕਿਹੜਾ ਇੰਨੀ ਛੇਤੀ ਹੈਗਾ, ਇਹ ਕਿਹਨੂੰ ਕੱਢਣਾ ਆ?
ਨਹੀਂ ਲੱਥਣਾ ਜੀ। ਇਹ ਕੱਲ ਡੀਸੀ ਸਾਹਿਬ ਆਏ, ਕਹਿੰਦੇ ਪਾਣੀ ਕਵਰ ਕਰਨ ਦੇ ਲਾ ਲਵਾ ਦੇਣੇ, ਪਰ ਨਹੀਂ ਲੱਥਾ। ਟਸ ਤੋਂ ਮਸ ਨਹੀਂ ਪਾਣੀ ਹੁੰਦਾ, ਮਹੀਨਾ ਹੋ ਗਿਆ ਪੂਰਾ ਜੀ। ਸਾਡੇ ਕੋਲ ਲਾਈਵ ਵੀਡੀਓ ਆਏ, ਕਹਿੰਦੇ ਵੀ ਪਾਣੀ ਲੱਥਦਾ ਪਿਆ, ਇੰਚ ਇੰਚ ਦੀ ਰਿਪੋਰਟ ਆ ਸਾਡੇ ਕੋਲ ਪਾਣੀ ਦੀ, ਨਹੀਂ ਲੱਥਦਾ ਪਿਆ ਜੀ।
ਓਏ ਹੋਏ ਹੋਏ। ਹੂੰ ਓਏ ਹੋਏ ਹੋਏ, ਗੱਲ ਬਣੀ ਨਹੀਂ।
ਬੜੇ ਨਹੀਂ ਬਣੀ ਜੀ, ਨਹੀਂ ਬਣੀ।
ਅੱਛਾ, ਫਿਰ ਹੁਣ ਪਿੰਡ ਦੇ ਵਿੱਚ ਫਸਲਾਂ ਦਾ ਨੁਕਸਾਨ ਹੋ ਗਿਆ, ਮਾਲ ਡੰਗਰ
ਮਾਲ ਡੰਗਰ ਵਿਚਾਰਾ ਘਰਾਂ ਹੀ ਆ ਜੀ, ਤੂੜੀਆਂ ਤੇ ਤੂੜੀਆਂ ਤੇ ਆਪੋ ਆਪਣੇ ਆਟਿਆਂ ਦਾਲਾਂ ਤੂੜੀਆਂ ਤੇ।
ਘਰਾਂ 'ਚ ਹੀ ਆ। ਤੇ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਕੁਝ ਕਿਤੋਂ ਆ ਰਹੀ ਆ ਮਦਦ ਵੀ, ਜਿੱਦਾਂ ਪੱਠਿਆਂ ਦੀ ਜਾਂ ਅਚਾਰ ਦੀ?
ਕੋਈ ਨਹੀਂ ਜੀ, ਨਹੀਂ ਜੀ, ਨਹੀਂ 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 ਕੋਈ ਨਹੀਂ। ਅਸੀਂ ਪੱਠਿਆਂ ਦੀ ਅਚਾਰ ਦੀ ਮਦਦ ਨਹੀਂ ਮੰਗਦੇ, ਅਸੀਂ ਕਹਿੰਦੇ ਵੀ ਪਾਣੀ ਲੱਥਦੇ ਤੇ ਬਾਹਰ ਲੈਣਾ ਰਹੇ, ਕੋਈ ਵੀਰ ਭਰਾ ਸਾਡੀ ਮਦਦ ਕਰ ਸਕਦਾ, ਸਾਡੇ ਬੰਨ੍ਹ ਬਣਾ ਸਕਦਾ। ਸਾਨੂੰ ਪੱਠਿਆਂ ਦੀ ਜਾਂ ਕੋਈ ਆਟੇ ਦਾ ਇਹਦੀ ਕੋਈ ਚੀਜ਼ ਦੀ ਜ਼ਰੂਰਤ ਨਹੀਂ।
ਤੁਸੀਂ ਕੀ ਕੀ ਮਤਲਬ ਤੁਹਾਡੀ ਫੇਰ?
ਅਸੀਂ ਕਹਿੰਦੇ ਵੀ ਸਾਡੇ ਜਿਵੇਂ ਹੁਣ ਬੰਨ੍ਹ ਟੁੱਟੇ ਆ, ਬੰਨ੍ਹ ਦੀ ਸੇਵਾ ਕਰਾ ਸਕਦਾ ਸਾਡੇ ਨਾਲ ਆਣ ਕੇ, ਕੋਈ ਪੈਸਾ ਦੇ ਸਕਦਾ, ਕੋਈ ਤੇਲ ਦੇ ਸਕਦਾ, ਕੋਈ ਸਾਡੇ ਨਾਲ ਸਾਥ ਆਣ ਕੇ ਵੀਰ ਭਰਾ ਦੇ ਸਕਦਾ ਜੀ।
ਹਾਂ ਹਾਂ ਯਾਰ, ਬੰਨਾਂ ਦਾ ਤਾਂ ਇਹੀ ਰੌਲਾ ਰਹਿੰਦਾ, ਹਰ ਵਾਰੀ ਇਹੀ ਰੌਲਾ ਰਹਿੰਦਾ, ਹਰ ਵਾਰੀ ਫੇਰ ਹੜ੍ਹ ਆ ਜਾਂਦਾ, ਹਰ ਵਾਰੀ ਫੇਰ ਫੇਰ ਉਹੀ ਰੌਲਾ।
ਹਾਂਜੀ, ਅਸੀਂ ਇੰਨੇ ਕੁ ਅਸੀਂ ਸਰਕਾਰ ਸਰਕਾਰ ਅੱਗੇ ਸਾਡੇ ਜਿਹੜੇ ਵੀਰ ਭਰਾ ਆਗੂ ਆ ਨਾ, ਉਹ ਹੱਥ ਜੋੜ ਜੋੜ ਕੇ ਬੇਨਤੀਆਂ ਕਰਦੇ ਆ ਵੀ ਤੁਸੀਂ ਸਾਡੇ ਨਾਲ ਡਿਬੇਟ ਕਰੋ। ਤੁਸੀਂ ਕਹਿੰਦੇ ਦਰਿਆ ਸਹੀ ਆ, ਅਸੀਂ ਕਹਿੰਦੇ ਤੁਹਾਨੂੰ ਦਰਿਆ ਤੁਹਾਡੇ ਗਲਤ ਆ।
ਹਾਂ,
ਦਰਿਆ ਉੱਚੇ ਹੋ ਗਏ ਆ, ਜ਼ਮੀਨਾਂ ਸਾਡੀਆਂ ਨੀਵੀਆਂ ਜੀ।
ਮੈਂ ਇਹੀ ਸਵਾਲ ਲੱਗਾ ਸੀ ਕਰਨ, ਤੁਸੀਂ ਦਰਿਆ ਤੋਂ ਨੀਵੇਂ ਆ ਕਿ ਉੱਚੇ ਆ?
ਹਾਂਜੀ, ਨਹੀਂ ਦਰਿਆ ਤੋਂ ਬਹੁਤ ਨੀਵੀਆਂ ਜੀ।
ਆਹ ਦਰਿਆ ਆ ਆਹ ਵਾਲੇ ਪਾਸੇ ਹਨਾ, ਆ ਆ ਪੁਲ ਆ ਰਿਹਾ ਹਨਾ, ਆ ਪੁਲ ਆ ਰਿਹਾ।
ਇਹ ਅਗਲੇ ਪਾਸੇ ਬੰਦ ਦੇ ਨਾਲ ਹੀ ਦਰਿਆ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਪੁਲ ਤੇ ਦਰਿਆ ਹੀ ਹੈ।
ਓਏ ਹੋਏ ਹੋਏ, ਉਹ ਵੀਰ ਬੇੜੀਆਂ ਚ ਆਉਂਦੇ ਪਏ ਆ ਹੈਂ।
ਉਹ ਝੋਨੇ ਵੇਖ ਕੇ ਬੇੜੀਆਂ ਲੈ ਕੇ ਆਉਂਦੇ ਵਿਚਾਰੇ ਮਾਲ ਕੀ ਕਰਨਗੇ ਜੀ ਹੁਣ
ਓਏ ਹੋਏ, ਆ ਆ ਜ਼ਮੀਨਾਂ ਦੇ ਉੱਪਰੋਂ ਦੀ ਆ ਰਿਹਾ ਜੀ ਜਿੱਥੇ ਝੋਨੇ ਲੱਗੇ ਹੋਏ ਸੀਗੇ। ਸੋ ਇੱਥੋਂ ਹੁਣ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਆ। ਆਹ ਵੀਰ ਹੁਣੀ ਮੈਨੂੰ ਲੱਗਦਾ ਤੁਸੀਂ ਅੱਗੇ ਚੱਲੇ ਆ ਜੀ, ਪਿੰਡ ਜਾਣਾ ਆ?
ਇਹ ਆਪੋ ਹੁਣ ਘਰਾਂ ਨੂੰ ਚੱਲੇ ਆ।
ਅਸੀਂ ਉੱਥੇ ਚੱਲੇ ਜਿੱਥੇ ਮੂੰਹਾ ਟੁੱਟਾ ਆ।
ਅੱਛਾ, ਤੁਸੀਂ ਉੱਥੇ ਚੱਲੇ ਆ। ਤੁਸੀਂ ਕਿੱਥੋਂ ਆਏ ਆ?
ਆਪਣੇ ਘਰ ਇੱਧਰ ਪਾਰੋਂ ਸੌਦਾ ਸੌਦਾ ਲੈ ਕੇ ਆਏ।
ਸੌਦਾ ਵਗੈਰਾ ਲੈ ਕੇ ਆਏ ਆ। ਅੱਛਾ, ਲਓ ਜੀ, ਆ ਦੇਖ ਲਓ, ਕਿਸ਼ਤੀਆਂ 'ਚ ਜਾ ਰਹੇ ਆ ਤਾਂ ਇੱਥੇ ਫਸਲਾਂ ਬੀਜੀਆਂ ਹੋਈਆਂ ਸੀ। ਕਿਹੜੀ ਯਾਰ ਫਸਲ ਇਹਨਾਂ ਲੋਕਾਂ ਦੀ ਵਿਚਾਰਿਆਂ ਦੀ ਬਚ ਜਾਣੀ। ਅਹ ਕਿਸੇ ਗਰੀਬ ਗੁਰਬੇ ਦਾ ਕੀ ਹਾਲ ਆ, ਉਹ ਕਿੱਦਾਂ ਬੈਠੇ ਆ?
ਬਹੁਤ ਔਖਾ ਜੀ, ਸਭ ਆਪੋ ਆਪਣੇ ਵਿਚਾਰੇ ਘਰਾਂ 'ਚ ਆਏ ਗਏ ਆ, ਕੋਠਿਆਂ ਤੇ ਬੈਠੇ ਹੋਏ ਜੀ।
ਕੋਠਿਆਂ ਤੇ ਬੈਠੇ ਆ,
ਸਾਡੇ ਕੋਲ ਲਾਈਫ ਵੀਡੀਓ ਹੈਗੇ ਨੇ।
ਧੁੱਪ ਸੇਕ ਰਹੇ ਨੇ।
ਧੁੱਪ ਸੇ ਕੀ ਕਰਨਗੇ ਵਿਚਾਰੇ ਉਹ ਇੱਥੇ ਆ ਕੇ ਕੀ ਕਰਨਗੇ ਵਿਚਾਰੇ ਧੁੱਪੇ?
ਓਏ ਹੋਏ ਹੋਏ,
ਉਹਨੂੰ ਘਰ ਛੱਡਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਜੀ।
ਭਾਵੇਂ ਕੁਛ ਵੀ ਹੋ ਜੇ, ਘਰ ਨਹੀਂ ਛੱਡ ਛੱਡੇ ਜਾਣੇ, ਭਾਵੇਂ ਪ੍ਰਸ਼ਾਸਨ ਕਹੀ ਵੀ ਜਾਂਦਾ ਨਾ ਕਿੰਨੇ ਦਿਨ ਸਾਡੀ ਸਾਰ ਲੈ ਲੂਗਾ, ਦੋ ਦਿਨ ਲੈ ਚਾਰ ਦਿਨ, ਅਖੀਰੀ ਤੇ ਘਰੇ ਅਸੀਂ ਬਹਿਣਾ ਪੈਣਾ।
ਹੂੰ
ਸਭ ਇਹ ਖੋਖਲੇ ਦਾਅਵੇ ਨੇ ਪ੍ਰਸ਼ਾਸਨ ਦੇ, ਸਾਨੂੰ ਪਤਾ ਹੈ ਹਰ ਸਾਲ ਹੀ ਸਾਡੇ ਨਾਲ ਇਹੋ ਹਾਲ ਹੁੰਦਾ ਹੈ।
ਜੀ ਹਾਂ
ਹਰ ਸਾਲ, ਇੱਕ ਸਾਲ ਨਹੀਂ, ਪਹਿਲੇ ਸਾਲ, ਹਰ ਸਾਲ ਹੀ ਇਹੋ ਹੁੰਦਾ ਸਾਡੇ ਨਾਲ ਜੀ।
ਹੂੰ ਲਓ ਆ ਆ ਜਿਹੜੇ ਵੀਰ ਆ ਆ ਜਿਹੜੇ ਵੀਰ ਆ, ਉਹ ਬਾਪੂ ਜੀ ਇੱਕ ਆ ਰਹੇ ਨੇ ਉਧਰੋਂ, ਜਿਹੜੇ ਆ ਰਹੇ ਆ ਕਿਸ਼ਤੀ ਦੇ ਵਿੱਚ ਆਏ ਆ।
ਹਾਂਜੀ, ਹਰ ਸਾਲ ਹੀ ਇਹ।
ਆ ਵੀਰ ਚੱਲੇ ਨੇ। ਵੀਰ ਹੁਣਾਂ ਨੇ ਕਿਸ਼ਤੀ ਜਿਹੜੀ ਆ ਉਹਨੂੰ ਸੰਗਲ ਜਿਹੜਾ ਸੀਗਾ ਖੋਲ੍ਹਿਆ ਉਹਦਾ ਤੇ ਹੁਣੇ ਜਾ ਰਹੇ ਆ। ਬਿਲਕੁਲ ਜੀ, ਇਹ ਪੰਜਾਬ ਹੀ ਆ, ਇਹਨੂੰ ਪੰਜਾਬ ਦਾ ਤੁਸੀਂ ਦੇਖ ਲਓ ਵੀ ਹੁਣ ਹਿਸਾਬ ਲਾ ਲਓ। ਤੇ ਉਹ ਜਿਵੇਂ ਬਾਂਸ ਦੇ ਨਾਲ ਅੱਗੇ ਲਿਜਾ ਰਹੇ ਨੇ ਬਾਈ ਹੁਣੀ, ਇਹ ਵੀ ਦੇਖਿਓ ਧਿਆਨ ਦੇ ਨਾਲ ਵੀ ਹੌਲੀ ਹੌਲੀ ਗਾਂਹ ਜਾ ਕੇ ਪਾਣੀ ਦਾ ਪੱਧਰ ਜਿਹੜਾ ਵੱਧ ਜਾਣਾ, ਪਾਣੀ ਹੋਰ ਡੂੰਘਾ ਹੋ ਜਾਊਗਾ। ਪਾਣੀ ਵੈਸੇ ਗੁਰਪ੍ਰੀਤ ਬਾਈ, ਪਾਣੀ ਕਿੰਨਾ ਕੁ ਡੂੰਘਾ ਅੱਗੇ ਪਿੰਡ 'ਚ ਦੱਸ ਰਹੇ ਨੇ, ਕਿੰਨਾ ਕਿਤੇ?
ਪਿੰਡ 'ਚ ਤੁਹਾਨੂੰ ਦੱਸਿਆ ਵੀ ਜਿਵੇਂ ਵੀ ਤਾਰੂਆ ਪਾਣੀ ਪੂਰਾ ਫੁੱਲ ਆ ਜੀ, ਪੈਰ ਨਹੀਂ ਲੱਗਦੇ ਕਈਆਂ ਦੇ, ਨਹੀਂ ਲੱਗਦੇ ਜੀ।
ਅੱਛਾ, ਪੈਰ ਨਹੀਂ ਲੱਗਦੇ ਕਿਤੇ,
ਬੇੜੀ ਤੋਂ ਬਿਨਾਂ ਕੋਈ ਸਾਧਨ ਨਹੀਂ ਹੈਗਾ ਹੁਣ, ਕੋਈ ਸਾਧਨ ਨਹੀਂ ਹੈਗਾ ਜੀ।
ਬੇੜੀ ਬਿਨਾਂ ਕੋਈ ਸਾਧਨ ਨਹੀਂ। ਇਹ ਬੇੜੀਆਂ ਕਿਹਨੇ ਦਿੱਤੀਆਂ?
ਇਹ ਕੁਛ ਤਾਂ ਲੋਕਾਂ ਦੀ ਆਪਦੀਆਂ ਬਣਾਈਆਂ ਵਿਚਾਰਿਆਂ ਨੇ, ਤੇ ਕੁਛ ਇੰਦਰ ਪ੍ਰਤਾਪ ਰਾਣੇ ਨੇ ਦਿੱਤੀਆਂ, ਕੁਛ ਇੱਕ ਅੱਧੀਆਂ ਪ੍ਰਸ਼ਾਸਨ ਨੇ ਦਿੱਤੀਆਂ ਹੋਣਗੀਆਂ ਜੀ।
ਹਾਂ, ਅੱਛਾ ਜੀ।
ਹਾਂਜੀ, ਇੰਦਰ ਪ੍ਰਤਾਪ ਰਾਣੇ ਦਾ ਬਹੁਤ ਸਾਨੂੰ ਸਹਿਯੋਗ ਹੈ, ਉਹਨੇ ਬੇੜੀਆਂ ਦਿੱਤੀਆਂ ਨੇ ਇਹਨੇ, ਤੇ ਜਦੋਂ ਮੂੰਹ ਟੁੱਟਾ ਸੀ ਉਹਨੇ ਪੋਪਲਨਾਂ ਵੀ ਆਪਦੀਆਂ ਭੇਜੀਆਂ ਸੀ, ਪਰ ਪਾਣੀ ਜ਼ਿਆਦਾ ਹੋਣ ਕਰਕੇ ਨਹੀਂ ਮੂੰਹਾਂ ਵੱਜਾ ਜੀ।
ਹੂੰ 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 ਤੇ ਇਹ ਜਿਹੜੇ ਇਹੋ ਜਿਹੇ ਲੀਡਰ ਜਾਂ ਸੰਸਥਾਵਾਂ ਤੁਹਾਡਾ ਸਾਥ ਦਿੰਦੀਆਂ, ਤੁਸੀਂ ਕਹਿ ਰਹੇ ਆ, ਉਹ ਫਿਰ ਜਦੋਂ ਮੰਨ ਲਓ ਆਮ ਹਾਲਾਤ ਨੇ ਤੇ ਤੁਸੀਂ ਉਹਨਾਂ ਲੀਡਰਾਂ ਤੇ ਸੰਸਥਾਵਾਂ ਨੂੰ ਉਦੋਂ ਨਹੀਂ ਕਹਿੰਦੇ ਵੀ ਯਾਰ ਆਪਾਂ ਇਹਦਾ ਪੱਕਾ ਪ੍ਰਬੰਧ ਕਰੀਏ,
ਹਾਂਜੀ ਹਾਂਜੀ ਹਾਂਜੀ, ਕਈ ਤੇ ਵੀ ਉਹ ਕਰਦੇ, ਉਹ ਸਾਡੇ ਨਾਲ ਚੌਵੀ ਘੰਟੇ ਸਾਥ ਨਾਲ ਹੀ ਰਹਿੰਦੇ ਆ ਜੀ।
ਤੇ ਫਿਰ ਕੋਈ ਹੱਲ ਕਿਉਂ ਨਹੀਂ ਹੋ ਰਿਹਾ ਉਹਦਾ?
ਹੱਲ ਹੁੰਦਾ ਹੁਣ ਝੋਨੇ ਲੱਗੇ, ਪਾਣੀ ਸੀ, ਨਹੀਂ ਸੀ ਕੋਈ ਹੱਲ ਹੁੰਦਾ ਹੋਰ ਕੋਈ। ਸਿਰ ਸਾਹਿਬ ਕੋਈ ਪ੍ਰਸ਼ਾਸਨ ਨੂੰ ਕਿਹਾ ਸੀ ਪਹਿਲਾਂ, ਪ੍ਰਸ਼ਾਸਨ ਨੇ ਸਾਰ ਨਹੀਂ ਲਈ ਸਾਡੀ।
ਪਰ ਹੜ੍ਹਾਂ ਦੀ ਤਾਂ ਵਾਰਨਿੰਗ ਬਹੁਤ ਪਹਿਲਾਂ ਦੀ ਦਿੱਤੀ ਹੋਈ ਆ, ਉਦੋਂ ਤਾਂ ਕਣਕਾਂ ਹਜੇ ਹਰੀਆਂ ਸੀ।
ਕੀਤੀ ਜਾਂਦੇ ਆ ਜਦੋਂ ਉਹੀ ਅਸੀਂ ਕਹਿੰਦੇ ਨਾ, ਪ੍ਰਸ਼ਾਸਨ ਤੇ ਕਹੀ ਜਾਂਦਾ ਸੀ, ਪ੍ਰਸ਼ਾਸਨ ਨੂੰ ਅਸੀਂ ਕਹੀ ਜਾਂਦੇ ਵੀ ਜਦੋਂ ਤੁਸੀਂ ਆਪਦੇ ਦਰਿਆ ਖਾਲੋ, ਉਹਨਾਂ ਨੂੰ ਨੀਵੇਂ ਕਰੋ ਤੇ ਹੜ੍ਹ ਆਉਂਦੇ ਹੀ ਨਹੀਂ ਜੀ।
ਜੀ ਜੀ ਹਾਂ ਹਾਂ ਹਾਂ
ਹੁਣ ਅਸੀਂ ਜ਼ਮੀਨਾਂ ਆਪਦੀਆਂ ਜੱਦੀ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਜ ਮਾਲਕੀ ਆ, ਜਿਨ੍ਹਾਂ ਦੇ ਵਿੱਚ ਦਰਿਆ ਵਗਦਾ ਰਿਹਾ ਇਸ ਟਾਈਮ। ਹੁਣ ਜ਼ਮੀਨਾਂ ਛੱਡ ਕੇ ਅਸੀਂ ਕਿੱਥੇ ਚੱਲ ਜਾਈਏ?
ਕਿੱਥੇ ਜਾਣਾ ਆ? ਨਹੀਂ, ਕਿਸੇ ਨੇ ਨਹੀਂ ਜਾਣਾ ਬਾਈ ਜੀ, ਘਰ ਨਹੀਂ ਛੱਡ ਸਕਦਾ।
ਉਹੀ ਆਖਣ ਨੇ ਵੀ।
ਸੋ ਬਾਈ ਪਿੰਡਾਂ ਦੀ ਜਦੋਂ ਆਪਾਂ ਇਹਨਾਂ ਦਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਗੱਲ ਕਰਦੇ ਆ, ਹਰ ਸਾਲ ਗੱਲਾਂ ਹੁੰਦੀਆਂ ਆ, ਪਰ ਜਦੋਂ ਹੜ੍ਹ ਆ ਜਾਂਦਾ ਗੱਲਾਂ ਸਾਰੀਆਂ ਉਦੋਂ ਹੁੰਦੀਆਂ ਆ, ਵਿਚਾਰਾਂ ਉਦੋਂ ਹੁੰਦੀਆਂ। ਜਦੋਂ ਹੜ੍ਹ ਹੁੰਦਾ ਨਹੀਂ ਆ ਉਦੋਂ ਪੰਗਾ ਪੈਂਦਾ ਆ, ਉਦੋਂ ਕੋਈ ਨਹੀਂ ਖੜਦਾ ਆ ਕੇ, ਠੀਕ ਆ? ਉਦੋਂ ਕਿਸੇ ਨੇ ਗੱਲ ਨਹੀਂ ਕਰਨੀ ਹੁੰਦੀ, ਉਦੋਂ ਕੋਈ ਨਹੀਂ ਕਹਿੰਦਾ ਯਾਰ ਵੀ ਯਾਰ ਆਪਾਂ ਇਹਨਾਂ ਦਾ ਹੱਲ ਕਰੀਏ, ਹੜ੍ਹ ਆ ਸਕਦਾ। ਉਦੋਂ ਕਿਸੇ ਨੇ ਇਹਨੂੰ ਸੋਚਿਆ ਨਹੀਂਗਾ। ਹੁਣ ਸਾਰੇ ਇੱਥੇ ਆ ਕੇ ਆਪਾਂ ਮੇਰੇ ਵਰਗਿਆਂ ਨੇ ਆਉਣਾ ਵੀਡੀਓ ਬਣਾਉਣ ਲਈ ਤੇ ਆ ਗਏ ਆ ਅਸੀਂ ਤਾਂ, ਪਰ ਸੰਸਥਾਵਾਂ ਨੇ ਆ ਕੇ ਆਪ ਦਾ ਕਰੀ ਜਾਣਾ ਆ ਜੀ, ਅਸੀਂ ਆ ਗਏ, ਅਸੀਂ ਆ ਗਏ। ਪਰ ਮੁਆਫ ਕਰਨਾ, ਇਹਨਾਂ ਦੀ ਮਦਦ ਉਦੋਂ ਕਰੋ। ਹਾਂ, ਇੱਕ ਜਿਹੜੀ ਬਾਈ ਨੇ ਗੱਲ ਆਖੀ ਆ ਉਹਦਾ ਧਿਆਨ ਰੱਖਿਓ, ਇਹਨਾਂ ਨੂੰ ਪਾਣੀ ਦੀ, ਇਹਨਾਂ ਨੂੰ ਆਟੇ ਦਾਣੇ ਦੀ ਕੋਈ ਲੋੜ ਨਹੀਂ ਹੈਗੀ, ਐਵੇਂ ਨਾ ਇੱਥੇ ਆਟਾ ਦਾਣਾ ਲੈ ਕੇ ਆਇਓ, ਇਹਨਾਂ ਨੂੰ ਪੱਠੇ ਬਿਨਾਂ ਦਿਓ ਭਾਵੇਂ। ਬਟ ਯਾਰ ਜਦੋਂ ਮੌਸਮ ਆਮ ਹੋ ਗਿਆ ਉਦੋਂ ਨੂੰ ਇਹਨਾਂ ਲੋਕਾਂ ਦੇ ਨਾਲ ਬੰਨ ਲਾਉਣ 'ਚ ਹੈਲਪ ਕਰ ਲਈਓ, ਉਹ ਜ਼ਰੂਰੀ ਆ। ਆਹ ਜ਼ਰੂਰੀ ਨਹੀਂ ਹੈਗਾ ਜੇ ਆਪਾਂ ਆਖੀਏ ਵੀ ਯਾਰ ਇਹ ਲੋਕ ਵਿਚਾਰੇ ਇਹਨਾਂ ਨੂੰ ਪਾਣੀ ਦੇ ਆਈਏ, ਇਹਨਾਂ ਨੂੰ ਆਟਾ ਦੇ ਆਈਏ, ਇਹਨਾਂ ਨੂੰ ਦਾਲਾਂ ਦੇ ਆਈਏ, ਇਹਨਾਂ ਨੂੰ ਉਹ ਦੇ ਆਈਏ। ਉਹ ਇਹਨਾਂ ਦੀ ਹੈਲਪ ਕਰਨ ਦੀ ਲੋੜ ਨਹੀਂ, ਉਹ ਇਹਨਾਂ ਕੋਲ ਹੈਲਪ ਹੈਗੀ ਆ। ਸੋ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰ ਰਹੀਆਂ, ਇਹਨਾਂ ਨੇ ਦੱਸਿਆ ਜਿਹੜੀਆਂ ਕਰ ਰਹੀਆਂ, ਸੋ ਉਹ ਵਧੀਆ ਗੱਲ ਹੈ, ਚੰਗੀ ਗੱਲ ਹੈ। ਸੋ ਬਹੁਤ ਬਹੁਤ ਧੰਨਵਾਦ ਤੇ ਆਪਾਂ ਜਿਹੜਾ ਉਹ ਅੱਗੋਂ ਗੱਲਬਾਤ ਕਰਦੇ ਆ। ਸ਼ੁਕਰੀਆ। ਤੇ ਇਹਨਾਂ ਦਾ ਇਹ ਦਰਦ ਜਿਹੜਾ ਹੈਗਾ ਜਸਟ ਉਹਦੇ ਤੇ ਆਪਾਂ ਗੱਲ ਕਰਨੀ ਸੀ ਤੇ ਉਮੀਦ ਕਰਦੇ ਆ ਵੀ ਤੁਸੀਂ ਇਹਨਾਂ ਦੀ ਸਾਰ ਲਓਗੇ, ਇੰਨੀ ਕੁ ਬੇਨਤੀ ਆ। ਬਹੁਤ ਸ਼ੁਕਰੀਆ, ਧੰਨਵਾਦ।